ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਇਸ ਵਕਤ ਬਰਖਾਸਤ ਕਾਂਸਟੇਬਲ ਜਾਂ ਫਿਰ ਚਿੱਟਾ Queen ਕਹਿ ਸਕਦੇ ਹਾਂ, ਕਿਉਂਕਿ ਅਸੀਂ ਨਹੀਂ ਕਹਿ ਸਕਦੇ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਜਿਹੜੇ ਲੋਕ ਨੇ, ਬਹੁਤ ਸਾਰੇ ਵਿਅਕਤੀ ਨੇ ਉਸ ਨੂੰ ਜਿਹੜਾ ਚਿੱਟਾ Queen ਦੇ ਨਾਮ ਦੇ ਨਾਲ ਵੀ ਸੰਬੋਧਨ ਕਰਦੇ ਨੇ। ਦਰਅਸਲ ਅਮਨਦੀਪ ਕੌਰ ਜਿਹੜੀ ਕਿ ਬਠਿੰਡੇ ਦੇ ਵਿੱਚ ਉਸ ਦੀ ਗੱਡੀ ਦੇ ਕੋਲੋਂ ਵਿੱਚੋਂ ਚਿੱਟੇ ਸਮੇਤ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਸੇ ਮਾਮਲੇ ਦੇ ਵਿੱਚ ਉਸ ਨੂੰ, ਹਾਲਾਂਕਿ ਉਸ ਤੋਂ ਅਗਲੇ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ। ਕਾਂਸਟੇਬਲ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਹਾਈ ਕੋਰਟ ਦੇ ਵੱਲੋਂ ਉਸ ਦੀ ਜ਼ਮਾਨਤ ਰੱਦ ਕਰ ਦਿੱਤੀ ਗਿਆ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਪੰਜਾਬ ਵਿਜੀਲੈਂਸ ਦੇ ਵੱਲੋਂ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਸ ਦੇ ਵੱਲੋਂ ਆਪਣੀ ਜ਼ਮਾਨਤ ਦੀ ਅਰਜ਼ੀ ਲਾਈ ਜਾਂਦੀ ਹੈ। ਪਰ ਅੱਜ ਉਸ ਜ਼ਮਾਨਤ ਅਰਜ਼ੀ ਦੇ ਉੱਪਰ ਅਹਿਮ ਸੁਣਵਾਈ ਹੁੰਦੀ ਹੈ, ਜਿਸ ਦੇ ਵਿੱਚ ਕਿ ਇੱਕ ਵੱਡਾ ਝਟਕਾ ਬਰਖਾਸਤ ਕਾਂਸਟੇਬਲ ਜਾਂ ਫਿਰ ਚਿੱਟਾ Queen ਅਮਨਦੀਪ ਕੌਰ ਨੂੰ ਲੱਗਿਆ, ਜਿਸ ਦੀ ਕਿ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਿਆ। ਦਰਅਸਲ ਪਹਿਲਾਂ ਉਸ ਨੂੰ ਬਠਿੰਡੇ ਦੇ ਵਿੱਚੋਂ ਬਠਿੰਡਾ ਪੁਲਿਸ ਨੇ ਉਸ ਦੀ ਥਾਰ ਗੱਡੀ ਦੇ ਵਿੱਚੋਂ ਸਤਾਰਾਂ ਗ੍ਰਾਮ ਜਾਣੀ ਕਿ ਕੁਝ ਮਾਈਨਰ ਜੇ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਜਾਂਦਾ। ਬਠਿੰਡਾ ਪੁਲਿਸ ਨੇ ਹੀ ਉਸ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਜਿਹੜਾ ਜ਼ਮਾਨਤ ਬਠਿੰਡਾ ਦੀ ਅਦਾਲਤ ਦੇ ਵੱਲੋਂ ਹੀ ਦਿੱਤੀ ਜਾਂਦੀ ਆ। ਪਰ ਉਸ ਤੋਂ ਬਾਅਦ ਜੋ ਉਸ ਦੇ ਬਾਰੇ ਕੁਝ ਖਬਰਾਂ ਜਾਂ ਫਿਰ ਜੋ ਸਾਰਾ ਡਾਟਾ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਲਗਜ਼ਰੀ ਲਾਈਫ, ਰਾਇਲ ਹਾਊਸ ਦੀਆਂ ਘੜੀਆਂ, ਹਾਲਾਂਕਿ ਉਸ ਤੋਂ ਕਿਨਾਰਾ ਵੀ ਕੀਤਾ, ਇੱਕ ਇੰਟਰਵਿਊ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕੀਤੇ, ਪਰ ਉਸ ਦੀ ਦੋ ਕਰੋੜ ਵਾਲੀ ਕੋਠੀ, ਉਸ ਤੋਂ ਬਾਅਦ ਥਾਰ ਗੱਡੀ, ਬੁਲਟ, ਅਜਿਹੇ ਸ਼ੌਂਕਾਂ ਨੂੰ ਲੈ ਕੇ, ਜਾਣੀ ਕਿ ਮਹਿੰਗੇ ਲਗਜ਼ਰੀ ਸ਼ੌਂਕਾਂ ਨੂੰ ਲੈ ਕੇ ਬਹੁਤ ਚਰਚਿਤ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਰਹਿੰਦੀ ਆ। ਪਰ ਉਸ ਤੋਂ ਬਾਅਦ ਫਿਰ ਪੰਜਾਬ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਕਿ ਉਸ ਦੇ ਕੋਲ ਜਿੰਨੀ ਆਮਦਨ ਆ ਉਸ ਤੋਂ ਜ਼ਿਆਦਾ ਉਸ ਦੀ ਜਾਇਦਾਦ ਆ, ਸਾਰੇ ਉਸ ਦੇ ਜਿਹੜੇ ਜੋ ਗੁੱਡਸ ਨੇ ਉਸ ਤੋਂ ਜ਼ਿਆਦਾ ਨੇ। ਤਾਂ ਇਸ ਕਰਕੇ ਫਿਰ ਪੰਜਾਬ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਂਦਾ। ਚਿੱਟਾ Queen ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਉਸ ਦੇ ਵੱਲੋਂ ਫਿਰ ਉਸ ਦੇ ਵਕੀਲਾਂ ਦੇ ਵੱਲੋਂ, ਉਸ ਧਿਰ ਵੱਲੋਂ Punjab and Haryana high court ਦੇ ਵਿੱਚ ਜ਼ਮਾਨਤ ਦੀ ਅਰਜ਼ੀ ਲਗਾਈ ਜਾਂਦੀ ਹੈ, ਜਿਸ ਦੇ ਉੱਪਰ ਅੱਜ ਅਹਿਮ ਸੁਣਵਾਈ ਹੋਈ ਆ, ਪਰ ਉਸ ਅਰਜ਼ੀ ਨੂੰ ਖਾਰਜ ਕਰ ਦਿੱਤਾ ਗਿਆ। ਇੱਕ ਵਾਰ ਫਿਰ ਤੋਂ ਵੱਡਾ ਝਟਕਾ ਲੱਗ ਚੁੱਕਿਆ। ਇੱਕ ਵਾਰ ਫਿਰ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਇਸੇ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਰਹੇਗੀ, ਪੁਲਿਸ ਦੀ ਹਿਰਾਸਤ ਦੇ ਵਿੱਚ ਰਹੇਗੀ। ਕਿਸੇ ਵੀ ਤਰੀਕੇ ਦੀ ਰਾਹਤ Punjab and Haryana high court ਦੇ ਵੱਲੋਂ ਬਰਖਾਸਤ ਕਾਂਸਟੇਬਲ ਚਿੱਟਾ Queen ਅਮਨਦੀਪ ਕੌਰ ਨੂੰ ਨਹੀਂ ਦਿੱਤੀ ਗਈ। ਦਰਅਸਲ ਸਤਾਰਾਂ ਪੁਆਇੰਟ ਕੁਛ ਕੁ ਗ੍ਰਾਮ ਮਾਈਨਰ ਜੇ ਚਿੱਟੇ ਸਮੇਤ ਬਠਿੰਡਾ ਪੁਲਿਸ ਨੇ ਉਸ ਨੂੰ ਥਾਰ ਗੱਡੀ ਸਮੇਤ ਗ੍ਰਿਫਤਾਰ ਕੀਤਾ ਸੀ। ਦਰਅਸਲ ਇਲਜ਼ਾਮ ਲੱਗੇ ਸੀ ਕਿ ਉਹ ਆਪਣੀ ਥਾਰ ਗੱਡੀ ਦੇ ਵਿੱਚ ਕਿਸੇ ਹੋਰ ਵਿਅਕਤੀ ਦੇ ਨਾਲ ਸਾਂਝੇ ਤੌਰ ਤੇ ਨਸ਼ਾ ਸਪਲਾਈ ਕਰਦੀ ਹੈ, ਚਿੱਟਾ ਸਪਲਾਈ ਕਰਦੀ ਹੈ, ਇਹ ਇਲਜ਼ਾਮ ਲੱਗੇ ਸੀ। ਇਸੇ ਕਰਕੇ ਫਿਰ ਚਿੱਟੇ ਸਮੇਤ ਗ੍ਰਿਫਤਾਰੀ ਹੁੰਦੀ ਆ। ਉਸ ਤੋਂ ਬਾਅਦ ਫਿਰ ਬਠਿੰਡਾ ਅਦਾਲਤ ਜ਼ਮਾਨਤ ਵੀ ਦਿੰਦੀ ਆ, ਪਰ ਉਸ ਤੋਂ ਬਾਅਦ ਇੱਕ ਨਿੱਜੀ ਚੈਨਲ ਤੇ, ਨਿੱਜੀ ਅਦਾਰੇ ਤੇ ਇੰਟਰਵਿਊ ਆਉਂਦੀ ਆ, ਉਸ ਦੇ ਵਿੱਚ ਕਿਸ ਤਰੀਕੇ ਗੱਲਾਂ ਹੁੰਦੀਆਂ ਨੇ ਕਿ ਮਹਿੰਗੇ ਸ਼ੌਂਕ ਨੇ ਜਿਹੜੇ, ਜਿਸ ਤਰੀਕੇ ਕਿ ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਬੁਲਟ, ਅਜਿਹੇ ਸ਼ੌਂਕਾਂ ਤੋਂ ਬਾਅਦ ਫਿਰ ਪੰਜਾਬ ਵਿਜੀਲੈਂਸ ਦੇ ਵੱਲੋਂ ਸਾਰਾ ਉਸ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਡਾਕੂਮੈਂਟਸ ਉਹ ਫਰੋਲੇ ਜਾਂਦੇ ਨੇ, ਜਿਸ ਦੇ ਵਿੱਚ ਕਿ ਚਿੱਟਾ Queen ਜਿਹੜੀ ਅਮਨਦੀਪ ਕੌਰ ਆ, ਉਸ ਦੇ ਉੱਪਰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਸ ਦੇ ਵੱਲੋਂ ਆਪਣੀ ਜ਼ਮਾਨਤ ਅਰਜ਼ੀ Punjab and Haryana High Court ਦੇ ਵਿੱਚ ਲਾਈ ਜਾਂਦੀ ਹੈ, ਜਿੱਥੋਂ ਕਿ ਅੱਜ ਵੱਡਾ ਝਟਕਾ ਲੱਗਿਆ, ਉਸ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ।